ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸ਼ਹੀਦਾਂ ਦੇ ਇਸ ਮਹਾਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੇ ਅਸੀਂ ਧੰਨ ਧੰਨ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਮਹਾਨ ਸ਼ਹਾਦਤਾਂ ਨੂੰ ਸਤਿਕਾਰ ਭੇਟ ਕਰਨ ਲਈ ਹਰ ਸਾਲ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਤੇ ਆਏ ਆ। ਔਰ ਮੈਂ ਸਮਝਦਾ ਕਿ ਇਹ ਲਾਸਾਨੀ ਕੁਰਬਾਨੀ ਜਿਹੜੀ ਹੈ ਇਹਨਾਂ ਮਹਾਨ ਸਾਹਿਬਜ਼ਾਦਿਆਂ ਦੀ, ਉਹ ਦੇਸ਼ ਔਰ ਦੁਨੀਆ ਦੇ ਵਿੱਚ ਇੱਕ ਨਿਵੇਕਲੀ ਆ। ਛੋਟੀਆਂ ਜਿੰਦਾਂ ਵੱਡੇ ਸਾਕੇ ਜਿਹੜਾ ਹੈ, ਮਤਲਬ ਬਹੁਤ ਵੱਡਾ ਇਤਿਹਾਸ ਆ ਇਸ ਮਹਾਨ ਪਵਿੱਤਰ ਸਥਾਨ ਦਾ, ਜਿੱਥੋਂ ਸਾਨੂੰ ਧਰਮ ਲਈ, ਹੱਕ ਲਈ, ਸੱਚ ਲਈ, ਇਨਸਾਫ ਲਈ ਜੂਝਣ ਦੀ ਪ੍ਰੇਰਨਾ ਮਿਲਦੀ ਆ। ਔਰ ਅਸੀਂ ਇਹ ਪ੍ਰੇਰਨਾ ਲੈ ਕੇ ਇਸ ਸਥਾਨ ਤੋਂ ਲੋਕ ਹੱਕਾਂ ਲਈ, ਸੱਚ ਲਈ, ਧਰਮ ਲਈ ਲੜਨ ਦੀ ਜਾਚ ਸਿੱਖ ਕੇ ਜਾਂਦੇ ਹਾਂ।
ਪ੍ਰਧਾਨ, ਚਰਚਾ ਚੱਲਦੀ ਹੈ ਕੀ ਇਹ?
Giani Harpreet Singh ਹੋਰਾਂ ਦੇ ਅਸਤੀਫੇ ਦੀਆਂ ਜਿਹੜੀਆਂ ਚਰਚਾਵਾਂ ਨੇ, ਉਹ ਹਵਾ ਵਿੱਚ ਨੇ, ਮੀਡੀਆ ਪ੍ਰੋਜੈਕਸ਼ਨ ਆ ਜਾਂ ਕਿਸੇ ਸਾਜ਼ਿਸ਼ ਦੇ ਤਹਿਤ ਇਸ ਤਰ੍ਹਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਇਹਨਾਂ ਅਫਵਾਹਾਂ ਵਿੱਚ, ਚਰਚਾਵਾਂ ਵਿੱਚ ਕੋਈ ਸੱਚਾਈ ਨਹੀਂ।
ਤੇ ਅਗਲੇ ਪਾਰਟੀ ਦਾ ਕੀ ਏਜੰਡਾ ਜੀ? ਅਗਲੇ ਕਿਸ ਤਰੀਕੇ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਯਤਨ ਕੀਤਾ ਜਾ ਰਿਹਾ ਕਿ ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ ਜਿਹੜੀਆਂ ਵੀ ਧਿਰਾਂ ਨੇ, ਉਹਨਾਂ ਨੂੰ ਇਕਜੁੱਟ ਕੀਤਾ ਜਾਵੇ। ਔਰ ਅੱਜ ਪੰਜਾਬ ਜਿਵੇਂ ਬਰਬਾਦ ਹੋਇਆ, ਤਬਾਹ ਹੋਇਆ, ਜਾਂ ਇਹ ਕਹਿ ਲਓ ਪੰਜਾਬ ਨੂੰ ਜਿਸ ਤਰ੍ਹਾਂ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ, ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ, ਔਰ ਪੰਜਾਬ ਨੂੰ ਇੱਕ ਬਹੁਤ ਹੀ ਘਸਿਆਰਾ ਬਣਾ ਕੇ ਆਰਥਿਕ ਪੱਖੋਂ ਬਹੁਤ ਛੋਟਾ ਬਣਾਇਆ ਜਾ ਰਿਹਾ, ਉਹਨੂੰ ਮੈਂ ਸਮਝਦਾ ਸੰਭਾਲਣ ਲਈ, ਉਹਦੇ ਲਈ, ਉਹਦੇ ਹੱਕਾਂ ਲਈ ਲੜਨ ਲਈ ਇੱਕ ਬਹੁਤ ਸ਼ਕਤੀਸ਼ਾਲੀ ਪੰਜਾਬੀਆਂ ਦੀ ਆਵਾਜ਼ ਦੀ ਜ਼ਰੂਰਤ ਆ, ਜਿਹੜੀ ਕੇਵਲ ਤੇ ਕੇਵਲ ਪੰਜਾਬ ਦਾ ਦਰਦ ਸਮਝੇ, ਪੰਜਾਬ ਦੀ ਪੀੜਾ ਸਮਝੇ। ਔਰ ਅੱਜ ਦੇ ਜਿਹੜੇ ਹੁਕਮਰਾਨ ਨੇ, ਉਹਨਾਂ ਨੂੰ ਨਾ ਪੰਜਾਬ ਦਾ ਦਰਦ ਆ, ਨਾ ਪੰਜਾਬ ਦੀ ਪੀੜਾ ਦਾ ਅਹਿਸਾਸ ਆ। ਉਹ ਦਿੱਲੀ ਦੇ ਇਸ਼ਾਰੇ ਤੇ ਪੰਜਾਬ ਨੂੰ ਲੁੱਟਣ ਲੱਗੇ ਹੋਏ ਨੇ।